ਭੈਣੋ ਤੇ ਭਰਾਵੋ, ਤੁਹਾਡੇ ਕਰਕੇ ਸਾਡੀ ਕੋਈ ਗੱਲ ਸੁਣਦਾ ਮਾੜੀ ਮੋਟੀ, ਨਹੀਂ ਤਾਂ ਸਾਨੂੰ ਤਾਂ ਘੜੀਸ ਘੜੀਸ ਮਾਰ ਦਿੰਦੇ। ਹੁਣ ਜੋ ਗੱਲ ਹੋਈ ਆ ਉੱਥੇ, ਉਹ ਕਹਿੰਦੇ ਸੀ ਸਮਝੌਤੇ 'ਚ ਲਿਖਿਆ ਹੈ ਵੀ ਜਿਹੜਾ 24 ਲੱਖ ਦੇਣਾ ਹੈ, ਇਹ ਫੈਸਲਾ ਹੋਣ ਤੋਂ ਬਾਅਦ ਕਰਨਾ ਹੈ। ਫਿਰ ਅਸੀਂ ਕਿਹਾ ਕੰਮ ਕਿਉਂ ਸ਼ੁਰੂ ਕਰਿਆ? ਉਹ ਕਹਿੰਦੇ ਜੀ ਜਿੱਥੋਂ ਫੈਸਲਾ ਕੋਰਟ 'ਚ ਕੇਸ ਪਾਏ ਤੋਂ ਬਿਨਾਂ ਨਹੀਂ ਹੁੰਦਾ। ਆਪਾਂ ਇਸ ਗੱਲ ਤੇ ਅੜੇ ਵੀ ਸਾਨੂੰ ਪੈਸੇ ਧਰ ਦਿਓ, ਜਿੱਦੇ ਕੋਰਟ ਸਾਡੇ ਹੱਕ 'ਚ ਫੈਸਲਾ ਕਰ ਦੂ, ਉਦੋਂ ਤੁਸੀਂ ਆਪਦੇ ਪੈਸੇ ਵਾਪਸ ਲੈ ਲਿਓ। ਵੀ ਅਸੀਂ ਨਹੀਂ ਸਾਡੇ ਕਿਸਾਨਾਂ ਨੂੰ ਕਹਿੰਦੇ ਵੀ ਤੁਸੀਂ ਕੇਸ ਪਾ ਦਿਓ, ਕਿਉਂਕਿ ਅਸੀਂ ਕੋਰਟਾਂ ਤੇ ਭਰੋਸਾ ਕਰ ਹੀ ਨਹੀਂ ਸਕਦੇ। ਉਹ ਕਹਿੰਦੇ ਸਾਡਾ ਕੰਮ ਜੀ, ਅਸੀਂ ਜਿੱਥੋਂ ਮਰਜ਼ੀ ਕੇਸ ਪਵਾ ਲਈਏ। ਉਹ ਕੇਸ ਦਾ ਜਦੋਂ ਫੈਸਲਾ ਹੋ ਗਿਆ 24 ਲੱਖ ਦਾ, ਉਹ ਕਹਿੰਦੇ ਸਾਰਿਆਂ ਤੇ ਲਾਗੂ ਹੋ ਜਾਂਦਾ ਹੈ। ਆਪਾਂ ਇਹ ਤੇ ਹਾਂ ਨਹੀਂ ਕਹੀ। ਆਪਾਂ ਕਿਹਾ ਵੀ ਆਪਾਂ ਵਕੀਲ ਨਾਲ ਰਾਏ ਕਰਾਂਗੇ, ਆਪਣਾ ਵਕੀਲ ਕੀ ਕਹਿੰਦਾ ਉਹਦੇ ਹਿਸਾਬ ਨਾਲ ਗਾਹਾਂ ਸੋਚ ਲਾਂਗੇ। ਇਹ ਤੋਂ ਇਲਾਵਾ ਆਪਣੀਆਂ ਗੱਡੀਆਂ ਭੰਨੀਆਂ, ਪਰਚੇ ਬਣੇ ਆ। ਇਹਨਾਂ ਮੁੱਦਿਆਂ ਤੇ 13 ਤਰੀਕ ਨੂੰ ਆਪਾਂ ਮੁੜ ਬੈਠਣਾ ਹੈ ਪ੍ਰਸ਼ਾਸਨ ਨਾਲ। ਓਨਾ ਚਿਰ ਇੱਥੇ ਕੋਈ ਕੰਮ ਨਹੀਂ ਚੱਲੂਗਾ। ਠੀਕ ਹੈ, 13 ਨੂੰ ਗੱਲ ਸਿੱਟਣੀ ਜਾਂਦੀ, ਟੁੱਟ ਜਾਂਦੀ ਹੈ, ਇਹਨਾਂ ਦਾ ਆਪਦਾ ਰਾਹ, ਆਪਣਾ ਆਪਦਾ ਰਾਹ ਹੈ। ਆਪਾਂ ਧਰਨਾ ਸਮਾਪਤ ਨਹੀਂ ਸੀ ਕਰਨਾ ਚਾਹੁੰਦੇ। ਠੀਕ ਹੈ, ਇਹਨਾਂ ਦੇ ਕੋਈ ਡਿੱਕੇ ਹੋਣਗੇ, ਜਾਣੀ ਤੁਹਾਨੂੰ ਇੱਥੇ ਬੈਠੇ ਤੋਂ ਵੀ ਸੇਕ ਪੈਂਦਾ ਭਰਾਵੋ। ਬਸ ਆਹ ਗੰਢ ਬੰਨ੍ਹੀ ਰੱਖੋ, ਫਿਰ ਕਿਸੇ ਦੇ ਦਵਾਲ ਨਹੀਂ ਜਿੱਦੇ ਭਰਾਵੋ ਗੰਢ ਖਿੱਚ ਗਈ, ਉਹਦੇ ਕੱਲੇ ਕੱਲੇ ਨੂੰ ਗਿਣ ਕੇ ਨਹੀਂ ਮਾਰਨੀਆਂ ਇਹਨਾਂ ਨੇ। ਬਾਰ-ਬਾਰ ਆਉਂਦੀ ਹੈ ਵੀ ਉਹ ਥਾਣੇਦਾਰ ਦੀਆਂ ਬਾਹਾਂ ਟੁੱਟ ਗਈਆਂ, ਬਹੁਤ ਮਾੜੀ ਗੱਲ ਹੋ ਗਈ ਜੀ, ਸੱਚੇ ਟੁੱਟ ਗਈਆਂ ਤਾਂ। ਭਲਾ ਤੁੜਾਈਆਂ ਕਿਹਨੇ? ਅਸੀਂ ਤੋੜੀਆਂ? ਸਾਡੇ ਨਾਲ 6 ਵਜੇ ਤੁਸੀਂ ਸਮਝੌਤਾ ਕਰਦੇ ਹੋ, ਸਮਝੌਤੇ ਨੂੰ ਤੁਸੀਂ ਤੜਕੇ ਤੱਕ ਉਡੀਕਦੇ ਨਹੀਂ 10 ਵਜੇ ਤੱਕ, ਰਾਤ ਨੂੰ ਫੋਰਸ ਲਾ ਦਿੰਦੇ ਹੋ ਵੀ ਇੱਥੇ ਚਿੜੀ ਨਾ ਫੜਕਣ ਦਿਓ। ਐਂ ਗੱਲ ਕਰਨੀ ਸਾਡੀ ਤੇ ਧੌਣ ਤੇ ਗੋਡਾ ਧਰ ਕੇ। ਇੱਥੇ ਕਹਿੰਦੇ ਕੱਲ ਜ਼ਿਲ੍ਹੇ ਦਾ ਨਹੀਂ ਵਾਪਰਿਆ ਕੁਛ, ਉਹ ਤਾਂ ਸਾਡੀ ਸਿਆਣਪ ਕਰਕੇ ਨਹੀਂ ਵਾਪਰਿਆ। ਜੇ ਅਸੀਂ ਜ਼ਿਲ੍ਹੇ ਨੂੰ ਕਹਿੰਦੇ ਵੀ ਡਾ ਦਿਓ ਫੱਕੀ, ਕੋਈ ਗੱਲ ਨਹੀਂ, ਜਿਹੜਾ ਕੁਛ ਹੁੰਦਾ ਦੇਖ ਲਾਂਗੇ ਬਾਅਦ 'ਚ। ਆਹੀ ਕੁਛ ਕੱਲ ਹੋ ਜਾਣਾ ਜਿਹੜਾ ਰਾਤ ਕੀਤਾ। ਇਸ ਕਰਕੇ ਇਸ ਗੱਲ ਦਾ ਭਰੋਸਾ ਦੇਣਗੇ ਏਡੀਸੀ ਸਾਹਿਬ ਵੀ 13 ਨੂੰ ਮੀਟਿੰਗ ਹੋਊ, ਉਹ 'ਚ ਕੇਸਾਂ ਵਾਲੀ ਵੀ ਵਿਚਾਰੀ ਜਾਣੀ ਹੈ, ਗੱਡੀ ਦੀ ਭੰਨ ਤੋੜ ਵਾਲੀ ਵੀ ਵਿਚਾਰੀ ਜਾਣੀ। ਓਨੇ ਦਿਨ ਕੋਈ ਕੰਮ ਨਹੀਂ ਚੱਲੂਗਾ। ਇਹਨਾਂ ਨੇ ਆਪ ਹੀ ਬੰਦੇ ਭਰਨੇ, ਆਪ ਹੀ ਕੇਸ ਪਾਉਣੇ। ਉਹ ਕੇਸ ਦੇ ਆਧਾਰ ਤੇ ਇਹਨਾਂ ਦੀ ਮੰਗ ਹੈ ਵੀ ਤੁਸੀਂ ਕੇਸ ਪਾ ਦਿਓ। ਆਪਾਂ ਕਿਹਾ ਵੀ ਸਾਡਾ ਜਿਹੜਾ ਵਕੀਲ ਹੈ, ਅਸੀਂ ਉਹਦੇ ਨਾਲ ਰਾਏ ਕਰਕੇ ਤੁਹਾਡੀ ਗੱਲ ਇਹ 13 ਨੂੰ ਕਰਾਂਗੇ, ਯਾਨੀ 13 ਨੂੰ ਦੁਬਾਰੇ ਬੈਠਾਂਗੇ ਤੇ ਤੁਸੀਂ ਕੰਨ ਇੱਧਰ ਹੀ ਰੱਖਿਓ ਵੀ ਕੀ ਬਣਦਾ ਹੈ 13 ਨੂੰ ਵੀ। ਇਹ ਹੁਣ ਡੀਸੀ ਸਾਹਿਬ ਤੁਹਾਨੂੰ ਭਰੋਸਾ, ਏਡੀ ਸਾਹਿਬ ਭਰੋਸਾ ਦਿਵਾਉਣਗੇ, ਉਹ ਤੋਂ ਬਾਅਦ ਆਪਣੇ ਪ੍ਰਧਾਨ ਬੋਲਣਗੇ। ਧੰਨਵਾਦ।
ਅੱਜ ਪਿੰਡ ਲੇਲੇ ਵਾਲੇ ਵਿਖੇ ਬੈਠੀ ਭੈਣੋ ਤੇ ਭਰਾਵੋ, ਕੱਲ੍ਹ ਦਾ ਆਪਣਾ ਇੱਥੇ ਜੋ ਸੰਘਰਸ਼ ਚੱਲ ਰਿਹਾ ਤੁਹਾਡਾ, ਉਹਦੇ ਬਾਰੇ ਸਾਰਾ ਤੁਹਾਨੂੰ ਪਿਛੋਕੜ ਵੀ ਪਤਾ ਹੈ, ਅੱਜ ਜੋ ਹੋਇਆ ਉਹਦਾ ਵੀ ਪਤਾ ਹੈ। ਇਹ 'ਚ ਇੱਕ ਖੁਸ਼ੀ ਦੀ ਗੱਲ ਹੈ ਵੀ ਬੜੀ ਵਧੀਆ ਇੱਕ ਮੀਟਿੰਗ ਹੋਈ ਹੈ। ਤੁਹਾਡੀ ਜਥੇਬੰਦੀ ਦੇ ਪ੍ਰਧਾਨ ਤੇ ਬਾਕੀ ਨੁਮਾਇੰਦੇ, ਡੀਸੀ ਸਾਹਿਬ, ਐਸਐਸਪੀ ਸਾਹਿਬ, ਤੁਸੀਂ ਆਪਣੀਆਂ ਗੱਲਾਂ ਰੱਖੀਆਂ, ਪ੍ਰਸ਼ਾਸਨ ਨੇ ਆਪਣੀਆਂ ਗੱਲਾਂ ਰੱਖੀਆਂ। ਉਹ ਇਹਦੇ ਵਿੱਚ ਅਖੀਰ 'ਚ ਇਹ ਫੈਸਲਾ ਹੋਇਆ ਕਿ ਯਕਮੁਸ਼ਤ ਹੁਣ ਫੈਸਲਾ ਹੋਣਾ ਥੋੜ੍ਹਾ ਮੁਸ਼ਕਲ ਹੈ। ਸੋ ਇਸ ਕਰਕੇ ਪ੍ਰਸ਼ਾਸਨ ਤੇ ਜਥੇਬੰਦੀ ਇਸ ਫੈਸਲੇ ਤੇ ਪਹੁੰਚੀ ਕਿ 13 ਤਰੀਕ ਨੂੰ ਦੁਬਾਰੇ ਮੀਟਿੰਗ ਹੋਊਗੀ। ਜੋ ਅੱਜ ਕੁਝ ਗੱਲਾਂ ਕਹੀਆਂ ਨੇ, ਉਹਨੂੰ ਪ੍ਰਸ਼ਾਸਨ ਵੀ ਵਿਚਾਰੂਗਾ ਤੇ ਤੁਹਾਡੀ ਜਥੇਬੰਦੀ ਵੀ ਵਿਚਾਰੂਗੀ। ਪਰੰਤੂ 13 ਤਰੀਕ ਤੱਕ ਅਸੀਂ ਪੂਰਨ ਤੌਰ ਤੇ ਆਪਦਾ ਕੰਮ ਬੰਦ ਰੱਖਾਂਗੇ। ਕੰਮ 13 ਦੀ ਮੀਟਿੰਗ 'ਚ ਜੋ ਫੈਸਲਾ ਹੁੰਦਾ ਉਹਦੇ ਤੋਂ ਬਾਅਦ ਹੀ ਚੱਲੂਗਾ। ਸੋ 13 ਤਰੀਕ ਤੱਕ ਇੱਕ ਤਰੀਕੇ ਦਾ ਇਹ ਸਮਝੌਤਾ ਹੈ ਕਿ ਅਸੀਂ ਵੀ ਇੱਥੇ ਨਹੀਂ ਕੋਈ ਕੰਮ ਕਰਾਂਗੇ ਤੇ ਤੁਹਾਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਆਪਦਾ ਘਰੋਂ ਘਰੀ ਜਾ ਕੇ ਆਰਾਮ ਕਰੋ, ਵਿਚਾਰੋ, ਜੋ ਵੀ ਆਪਦੇ ਕੰਮ ਨੇ ਉਹ ਕਰੋ। ਉਹ ਤੋਂ ਬਾਅਦ ਇੱਕ ਫੈਸਲਾ ਸੀਗਾ ਕਿ ਕਿਸਾਨ ਜਿਨ੍ਹਾਂ ਨੂੰ ਘੱਟ ਮੁਆਵਜ਼ਾ ਮਿਲਿਆ ਕਿ ਕਾਨੂੰਨੀ ਤੌਰ ਤੇ ਇੱਕ ਕੇਸ ਪਾ ਸਕਦੇ ਆ, ਉਹਦੇ 'ਚ ਕੰਪਨੀ ਇਹ ਮੰਨੀ ਹੈ ਕਿ ਉਹ ਕੇਸ ਆਪਦੇ ਵੱਲੋਂ ਕਿਸਾਨ ਖੜ੍ਹੇ ਕਰਕੇ ਜਿਹੜੇ ਉਹਨਾਂ ਨਾਲ ਸਮਝੌਤੇ 'ਚ ਨੇ ਉਹ ਪਾ ਦੇਣਗੇ। ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਆਪਦੇ ਆਗੂਆਂ ਤੋਂ ਸੇਧ ਲੈ ਕੇ ਭਾਈ ਆਪਦੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਮੇਰੇ ਬੋਲੇ ਦੀ ਕਿਵੇਂ ਹੈਗੀ ਫਿਰ ਤਾਂ ਨਹੀਂ, ਉਹ ਕੰਮ ਹੀ
ਖੜ ਜਾ ਯਾਰ।
ਚਲ ਕੋਈ ਨਹੀਂ,
ਸਾਨੂੰ ਜਾਣਦੇ ਹੀ।
ਕਿਸਾਨ ਭਰਾਵਾਂ ਨੂੰ ਜਿਹੜੀ ਰੱਖੀ ਆ ਵੀ ਆਪਾਂ 13 ਤਰੀਕ ਤੱਕ ਕੰਮ ਬੰਦ ਰਹੂਗਾ ਤੇ ਜਿਹੜਾ ਪਰਚੇ ਕੇਸ ਪਵਾਉਣਾ ਹੈ, ਆਪਾਂ ਨਹੀਂ ਸਹਿਮਤ ਸੀ ਵੀ ਅਦਾਲਤੀ ਕਾਰਵਾਈ 'ਚ ਅਸੀਂ ਜਾਵਾਂਗੇ। ਕੰਪਨੀ ਜਾਊਗੀ, ਕੰਪਨੀ ਆਪਦੇ ਬੰਦੇ ਲੈ ਕੇ ਜਾਊ। ਕੋਈ ਬੰਦਿਆਂ ਤੋਂ ਕੀ ਤੋਂ ਪਵਾਉਂਦੀ ਹੈ, ਇਹਨਾਂ ਦਾ ਕੰਮ ਹੈ, ਸਾਡਾ ਕੰਮ ਨਹੀਂ। ਅਸੀਂ ਇਹਦੇ ਅਜੇ ਵਿਚਾਰਨਾ ਹੈ। 13 ਤਰੀਕ ਤੱਕ ਕੋਈ ਕੰਮ ਸ਼ੁਰੂ ਨਹੀਂ ਹੋਊਗਾ। 13 ਤਰੀਕ ਨੂੰ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਗੱਡੀਆਂ ਦੀ ਭੰਨ ਤੋੜ ਜਿਹੜੀ ਹੋਈ ਹੈ, ਉਹਦੇ ਬਾਰੇ 'ਚ ਹੀ ਚਰਚਾ ਹੋਣੀ ਹੈ। ਜਿਹੜਾ ਕੇਸ ਪਏ ਨੇ ਸਾਡੇ ਤੇ, ਅੱਜ ਰਾਤੀ ਲਾਠੀ ਚਾਰਜ ਹੋਇਆ ਮਾਨਸਾ ਦੇ ਵਿੱਚ, ਜਿਹੜੇ ਪਹਿਲਾਂ ਇੱਥੇ ਦੋਨੇ ਵਾਲੇ ਹੋਏ ਨੇ, ਉਹ ਕੇਸਾਂ ਬਾਰੇ ਕੀ ਕਰਕੇ ਨੇ, ਇਹਨਾਂ ਨੂੰ ਕਿਹਾ ਵੀ ਸੋਚ ਕੇ ਆਇਓ।
ਅਸੀਂ ਉਹ ਏਜੰਡੇ ਨੇ ਜਿਹੜੇ ਵਿੱਚ ਲਾ ਕੇ ਉੱਤੇ ਬਹਿਸ ਕਰਨੀ ਹੈ ਤੇ ਗੱਲ ਕਰਨੀ ਹੈ। ਬਾਕੀ ਕਿਧਰੇ ਜ਼ਮੀਨ ਨਹੀਂ ਜਾਂਦੀ ਤੇ ਕਿਧਰੇ ਆਪਾਂ ਨਹੀਂ ਜਾਂਦੇ। ਠੀਕ ਹੈ, ਆਪਣਾ ਤਾਂ ਲਗਾਤਾਰ ਧਰਨਾ ਚਲਾਉਣ ਦੀ ਸਦੀ ਇੱਥੇ ਵੀ ਇੱਥੇ ਚਲਾਵਾਂਗੇ। ਇਹ ਚਲੋ ਸਕੀਮ ਸੀ, ਪਰ ਫਿਰ ਇਹਨਾਂ ਨੂੰ ਕੋਈ ਲੀਗਲੀ ਡਿੱਕਾ ਬਣਦਾ ਹੈ। ਇਹਦੇ ਕਰਕੇ ਜਦ ਅਸੀਂ ਵਿਚਾਰ ਕੇ ਸੋਚਿਆ ਵੀ ਅੱਜ ਆਪਣੇ ਪ੍ਰੋਗਰਾਮ ਨੂੰ ਆਪਾਂ ਇੱਥੇ ਸਮਾਪਤ ਕਰੀਏ ਤੇ ਤੁਸੀਂ ਚੌਕਸ ਰਹੋ ਅੱਗੇ ਵਾਸਤੇ। ਜਦੋਂ ਵੀ ਘੰਟੀ ਖੜਕਦੀ ਹੈ, ਉਦੋਂ ਹੀ ਟੱਲੀਆਂ ਵਾਂਗੂ ਫਿਰ ਐ ਇਕੱਠੇ ਹੋ ਕੇ, ਜਿਵੇਂ ਫੌਜ ਇਕੱਠੀ ਹੁੰਦੀ ਹੁੰਦੀ ਹੈ। ਫੌਜ ਤਾਂ ਚਿਰ 'ਚ ਇਕੱਠੀ ਹੁੰਦੀ ਹੈ, ਤੁਸੀਂ ਤਾਂ ਫਿਰ ਵੀ ਛੇਤੀ ਇਕੱਠੇ ਹੁੰਦੇ ਹੋ। ਤੇ ਤੁਹਾਡਾ ਸਾਰਿਆਂ ਦਾ ਤੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸੇਵਾ ਸੁਵਾ ਕੀਤੀ ਹੈ, ਭੈਣ ਭਰਾਵਾਂ ਨੇ, ਆਪਣੀ ਜਥੇਬੰਦੀ ਵੱਲੋਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਜਾਓਗੇ ਜੇ ਹੌਲੀ ਜਾਇਓ ਕਿ ਕੋਈ ਹਾਦਸਾ ਨਾ ਹੋ ਜਾਏ, ਬਚ ਬਚਾ ਕੇ ਜਾਇਓ। ਜਿਹੜੀਆਂ ਗੱਡੀਆਂ ਤੁਹਾਡੀਆਂ ਭੰਨ ਤੋੜ ਹੋਈ ਹੋਈ ਆ, ਉਹਦੇ 'ਚ ਕੋਈ ਬ੍ਰੇਕ ਦਾ ਫਾਲਟ ਨਾ ਹੋਵੇ, ਆਪਦਾ ਉਹ ਬਚਾ ਕੇ ਦੇਖ ਕੇ ਜਾਇਓ। ਧੰਨਵਾਦ। ਉਹਦੀਆਂ ਲਿਸਟਾਂ ਬਣਾ ਕੇ ਲੈ ਕੇ ਆਇਓ ਜਿਹਦੀ ਭੰਨ ਤੋੜ ਹੋਈ ਆ ਸਾਰੀ ਜਗ੍ਹਾ।
ਆਏ ਨਾ ਕਰੋ, ਆਪਾਂ ਨਾਰੇ ਲਾ ਕੇ ਸਮਾਪਤੀ ਕਰਾਂਗੇ। ਇੱਕ ਨਾਲ ਪਿੰਡ ਵਾਲਿਆਂ ਵੱਲੋਂ ਬੇਨਤੀ ਆ ਵੀ ਲੰਗਰ ਤਿਆਰ ਹੈ। ਜਿਹੜੇ ਦੂਰ ਨੇੜੇ ਵਾਲੇ ਆ, ਜਿਨ੍ਹਾਂ ਨੂੰ ਟਾਈਮ ਲੱਗ ਸਕਦਾ, ਉਹ ਲੰਗਰ ਛਕ ਸਕਦੇ ਆ। ਉਹ ਤੁਹਾਡੇ ਤੇ ਨਿਰਭਰ ਆ। ਆਪਾਂ ਨਾਲ ਖੜੇ ਹੋ ਕੇ ਨਾਰੇ ਲਾ ਕੇ ਆਓ ਲਵਾਇਓ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਗੈਸ ਪਾਈਪਲਾਈਨ ਦਾ ਸਮਝੌਤਾ ਲਾਗੂ ਕਰਾ ਕੇ ਰਹਾਂਗੇ। ਧੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਤਿਆਰ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੱਲੇ ਕੱਲੇ ਮਾਰ ਨਾ ਖਾਓ।
ਸਾਰੇ ਭਰਾ ਰੋਟੀ ਖਾ ਕੇ ਜਾਓ, ਤੁਹਾਡਾ ਫਾਇਦਾ ਹੋ ਜਾਊਗਾ, ਕਿਉਂਕਿ ਰੋਟੀ ਖਾਧੀ ਨਾ ਹੋਵੇ ਫਿਰ ਕੀੜਾ ਦੰਦੀ ਵੱਢਦਾ ਅੰਦਰ।